ਨੰਗ ਸਾਹਿਬ।
ਮਗਰ ਆ ਗਏ।
ਆਇਆ।
ਦੋ ਦੋਵਾਂ ਵੱਲੋਂ ਚਿੰਤਪੁਰਨੀ ਕਲੱਬ ਦੇ।
ਚੱਲ ਠੀਕ ਹੈ, ਆ ਰੂ ਮੈਂ ਯਾਰ, ਮੈਂ ਆ ਮੈਂ। ਦਿਹਾੜਾ ਕੱਲ੍ਹ ਲੰਘਿਆ, ਬੜੀ ਪਾਵਨ ਸ਼ਰਧਾ ਨਾਲ ਸਾਰਿਆਂ ਨੇ ਮਨਾਇਆ ਕੋਟਕਪੂਰੇ ਵਾਸੀਆਂ ਨੇ। ਉਸੇ ਤਰ੍ਹਾਂ ਉਸੇ ਸਮਰਪਿਤ ਅੱਜ ਸਾਡੇ ਜੈ ਮਾ ਚਿੰਤਪੁਰਨੀ ਕਲੱਬ ਨਵ ਦੁਰਗਾ ਵੱਲੋਂ, ਭੈਣ ਮੰਡਲੀ ਵੱਲੋਂ ਕੈਂਪ ਲਗਾਇਆ ਗਿਆ ਮੇਰੇ ਵਾਰਡ ਨੰਬਰ 4। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਸਹਿਯੋਗ ਕਰੋ, ਵੱਧ ਚੜ੍ਹ ਕੇ ਬਲੱਡ ਵਿੱਚ ਆਪਣਾ ਯੋਗਦਾਨ ਪਾਓ। ਖੂਨਦਾਨ ਇੱਕ ਮਹਾਂ ਜੀਵਨ ਦਾਨ।
ਜੈ ਮਾਤਾ ਦੀ। ਜੈ ਮਾ ਚਿੰਤਪੁਰਨੀ ਕਲੱਬ ਵੱਲੋਂ ਅਤੇ ਸ਼੍ਰੀ ਨਵ ਦੁਰਗਾ ਭਜਨ ਮੰਡਲੀ ਵੱਲੋਂ ਸਾਂਝੇ ਤੌਰ ਤੇ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਖੂਨਦਾਨ ਕੈਂਪ ਲਗਾਇਆ ਗਿਆ ਸ਼੍ਰੀ ਗੁਰੂ ਰਵਿਦਾਸ ਦੇ ਜਨਮ ਦਿਹਾੜੇ ਨੂੰ ਸਮਰਪਿਤ। ਤਾਂ ਜਿਵੇਂ ਕਿ ਸ਼ਹਿਰ ਕੋਟਕਪੂਰਾ ਸਾਨੂੰ ਹਰ ਸਾਲ ਸਹਿਯੋਗ ਕਰਦਾ ਹੈ ਤੇ ਇਸ ਵਾਰ ਵੀ ਬਹੁਤ ਸਹਿਯੋਗ ਆ ਰਿਹਾ, ਤਾਂ ਧੰਨਵਾਦ ਜੀ। ਤੇ ਪੰਜਾਬ ਦਾ ਜੋ ਮਾਹੌਲ ਹੈ ਨਸ਼ਿਆਂ ਦਾ, ਤਾਂ ਨੌਜਵਾਨ ਪੀੜ੍ਹੀ ਨੂੰ ਸਾਡੇ ਕਲੱਬ ਵੱਲੋਂ ਇਹ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਚੰਗੇ ਕੰਮ ਵੱਲ ਨੂੰ ਤੁਰੋ। ਤਾਂ ਆਪ ਜੀ ਦਾ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ। ਚਿੰਤਪੁਰਨੀ ਕਲੱਬ ਦਾ ਚੇਅਰਮੈਨ ਹਨੀ ਸਿੰਘ ਬੇਨਤੀ ਕਰ ਰਿਹਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਨਵ ਦੁਰਗਾ ਭਜਨ ਮੰਡਲੀ ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਸਾਂਝੇ ਤੌਰ ਤੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਪ੍ਰੇਮ ਨਗਰ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਬਿਲਕੁਲ ਸਾਹਮਣੇ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ। ਤਾਂ ਬੇਨਤੀ ਹੈ, ਵੱਧ ਚੜ੍ਹ ਕੇ ਸਹਿਯੋਗ ਕਰੋ, ਸਾਰੇ ਖੂਨਦਾਨ ਕਰੋ, ਖੂਨਦਾਨ ਮਹਾਦਾਨ। ਜੈ ਮਾਤਾ ਦੀ, ਜੈ ਗੁਰਦੇਵ। ਹਾਂਜੀ, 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 ਹਾਂਜੀ। ਮੈਂ ਤਾਂ ਨਹੀਂ ਕੱਢੇ, ਮੈਂ ਕਿਹਾ ਕਰਾ ਦਈਏ ਫੋਟੋ, ਤੁਹਾਡੇ ਸਨਮਾਨ ਕਰਦੇ ਆ।
4 ਵਜੇ।
ਜਾਓ, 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 ਜਾਓ। ਕਰੋ, ਕਰੋ, ਕਰੋ।
ਹਾਂਜੀ ਰਠੌਰ ਸਾਹਿਬ, ਜੋ ਅੱਜ ਮਹਾ ਚਿੰਤਪੁਰਨੀ ਕਲੱਬ ਨੇ ਖੂਨਦਾਨ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਜੈ ਮਾਂ ਚਿੰਤਪੁਰਨੀ ਕਲੱਬ ਰਜਿਸਟਰ ਵੱਲੋਂ ਇਹ ਖੂਨਦਾਨ ਕੈਂਪ ਲਾਇਆ ਗਿਆ। ਖੂਨਦਾਨ ਕੈਂਪ ਇੱਕ ਖੂਨ ਦਾਨ ਕਰਨਾ ਮਹਾਨ ਦਾਨ ਹੈ। ਕਿਸੇ ਦੀ ਸੜਕ ਦੁਰਘਟਨਾ ਦੇ ਵਿੱਚ ਜ਼ਖਮੀ ਹੋ ਜਾਂਦਾ, ਐਮਰਜੈਂਸੀ ਦੇ ਵਿੱਚ ਜਿਹੜੇ ਹੈਗਾ ਖੂਨ ਦੀ ਲੋੜ ਪੈਂਦੀ ਹੈ ਤੇ ਉਹ ਖੂਨ ਜਿਹੜੇ ਹੈਗੇ ਆ ਕਲੱਬ ਦੇ ਮੈਂਬਰ, ਇਹੋ ਜਿਹੀ ਐਨਜੀਓ ਬਹੁਤ ਹੈ ਜਿਹੜੀਆਂ ਇਹੋ ਜਿਹੇ ਫੰਕਸ਼ਨਾਂ ਦੇ ਉੱਤੇ ਖੂਨਦਾਨ ਕਰਦੀਆਂ ਹੈਗੀਆਂ ਤੇ ਇਹ ਮਨੁੱਖਤਾ ਦੇ ਲਈ ਬਹੁਤ ਵਧੀਆ ਇਹਨਾਂ ਨੇ ਸੰਦੇਸ਼ ਦਿੱਤਾ ਤੇ ਅਸੀਂ ਵਧਾਈ ਦਿੰਦੇ ਹਾਂ ਇਹਨਾਂ ਨੂੰ, ਗੁਰੂ ਸਾਹਿਬ ਦੇ ਜਨਮ ਦਿਹਾੜੇ ਤੇ ਇਹਨਾਂ ਨੇ ਜੇ ਖੂਨਦਾਨ ਲਾਇਆ। ਅੱਜ ਹੁਣ ਪਤਾ ਲੱਗਿਆ ਵੀ 20 ਤੋਂ ਪਲੱਸ ਯੂਨਿਟਾਂ ਜਿਹੜੀਆਂ ਹੈਗੀਆਂ ਤੇ ਇਕੱਠੀਆਂ ਹੋ ਰਹੀਆਂ ਹੈਗੀਆਂ ਤੇ ਬਿਮਾਰ ਬੰਦਿਆਂ ਦੇ ਵਾਸਤੇ ਇਹ ਵਧੀਆ ਕਾਰਜ ਹੈ, ਗਰੀਬ ਬੰਦਿਆਂ ਦੇ ਵਾਸਤੇ ਕਾਰਜ ਵਧੀਆ ਹੈ ਇਹ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਖੂਨਦਾਨ ਨਹੀਂ ਮਿਲਦਾ। ਇਹ ਕਲੱਬਾਂ ਜਿਹੜੀਆਂ ਹੈਗੀਆਂ ਵੱਧ ਚੜ੍ਹ ਕੇ ਜਿਹੜਾ ਹੈਗਾ ਖੂਨਦਾਨ ਕਰਦੀਆਂ ਤੇ ਜਾ ਕੇ ਆਪ ਵੀ ਹਸਪੀਟਲ ਦੇ ਵਿੱਚ ਵੀ ਇਹ ਕੰਮ ਕਰ ਰਹੀਆਂ ਹੈਗੀਆਂ। ਮਨੁੱਖਤਾਵਾਦੀ ਕੰਮ ਹੈਗਾ। ਇੰਨੀਆਂ ਹੀ ਬੇਨਤੀਆਂ ਕਰਦਾ ਮੈਂ ਵੀ ਇਹ ਅੱਗੇ ਵਧਣ ਤੇ ਇਹੋ ਜਿਹਾ ਕੰਮ ਕਰਦੇ ਰਹਿਣ ਜੀ।
ਆਪੋ ਆਪਣੇ ਵਹੀਕਲ ਸੜਕ ਤੇ ਪਾਸੇ ਕਰਕੇ ਕਿਸੇ ਹੋਰ ਖੁੱਲ੍ਹੀ ਜਗ੍ਹਾ।
ਵਾਹਿਗੁਰੂ ਦਾਲ ਜੀ, ਵਾਹਿਗੁਰੂ ਦਾਲ ਜੀ।
ਜਾਂ ਹੋਰ ਜਿਨ੍ਹਾਂ ਨੇ ਸੜਕ ਤੇ ਵਹੀਕਲ ਆਏ ਆ, ਕਿਰਪਾ ਕਰਕੇ ਆਪੋ ਆਪਣੇ ਵਹੀਕਲ ਸਾਈਡ ਤੇ ਲਾਉਣ ਦੀ ਕਿਰਪਾਲਤਾ ਕਰੋ ਜੀ।
ਤੇ ਜਿੰਨੀ ਵੀ ਸਾਧ ਸੰਗਤ ਲੰਗਰ ਛਕਣ ਤੋਂ ਬਾਅਦ ਕਿਰਪਾ ਕਰਕੇ ਜੂਠੀਆਂ ਪਲੇਟਾਂ ਤੁਹਾਡੇ ਖੱਬੇ ਪਾਸੇ ਉਧਰ ਮਗਰ ਜਗ੍ਹਾ ਬਣੀ ਹੈ, ਕਿਰਪਾ ਕਰਕੇ ਆਪਣੇ ਆਪਣੇ ਜੂਠੀਆਂ ਪਲੇਟਾਂ ਉਧਰ ਪਹੁੰਚਾਉਣ ਦੀ ਕਿਰਪਾਲਤਾ ਕਰਨੀ।
ਨਿਰੰਜਨ ਦਾਸ ਜੀ, ਜੋ ਅੱਜ ਸ਼੍ਰੀ ਗੁਰੂ ਰਵਿਦਾਸ ਦੇ ਜਨਮ ਦਿਨ ਤੇ ਤੁਸੀਂ ਲੰਗਰ ਲਾਇਆ, ਕੀ ਕਹਿਣਾ ਚਾਹੋਗੇ?
ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇਂ ਗੁਰਦਾਸ ਰਹੇ ਪ੍ਰਸੰਨ। ਸੋ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਲੰਗਰ ਇਹ ਸਾਰੀਆਂ ਸੰਗਤਾਂ ਵਾਸਤੇ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਸਭ ਨੇ ਕਿਣਕਾ ਕਿਣਕਾ ਆਪਣਾ ਯੋਗਦਾਨ ਪਾਇਆ ਅਤੇ ਜੋ ਕਿ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਨਗਰ ਕੀਰਤਨ ਅਤੇ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸੰਗਤਾਂ ਨੇ ਬੜੇ ਉਤਸ਼ਾਹ ਤੇ ਪਿਆਰ ਨਾਲ ਬਹੁਤ ਜ਼ਿਆਦਾ ਸੇਵਾ ਭੇਟ ਕਰਕੇ ਇਹ ਸਾਰੇ ਪ੍ਰੋਗਰਾਮ ਸਿਰੇ ਚੜ੍ਹਾਏ ਹਨ, ਜਿਸ ਤਰ੍ਹਾਂ ਕਿ ਪ੍ਰਭਾਤ ਫੇਰੀਆਂ, ਨਗਰ ਕੀਰਤਨ ਅਤੇ ਲੰਗਰ ਅਤੇ ਉਸ ਦੇ ਨਾਲ ਨਾਲ ਜਿਵੇਂ ਵੀਡੀਓ ਫਿਲਮਾਂ ਚਲਾਉਣੀਆਂ, ਜਿਵੇਂ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਪਿਛਲੇ ਨਗਰ ਕੀਰਤਨਾਂ ਦੀਆਂ ਇਹ ਸਾਰੇ ਸਾਲਾਂ ਦੀਆਂ ਦਿਖਾਈਆਂ ਗਈਆਂ। ਇਹ ਸਾਰੇ ਪ੍ਰੋਗਰਾਮ ਜੋ ਕਿ ਸ਼੍ਰੋਮਣੀ ਸੰਤ ਸ਼੍ਰੀ ਗੁਰੂ ਰਵਿਦਾਸ ਸਭਾ ਵੱਲੋਂ ਕਰਵਾਏ ਗਏ ਹਨ, ਜਿਨ੍ਹਾਂ ਵਿੱਚ ਪ੍ਰਧਾਨ ਕੇਵਲ ਸਿੰਘ ਜੋ ਕਿ ਉਹਨਾਂ ਦੀ ਹਾਜ਼ਰੀ ਵਿੱਚ ਹੋਇਆ, ਜਿਸ ਵਿੱਚ ਸਾਡੇ ਮਾਣਯੋਗ ਜਸਵੰਤ ਸਿੰਘ ਵੀਰਾ ਅਤੇ ਹੋਰ ਵੀ ਸਾਰੇ ਮੈਂਬਰ ਸਾਹਿਬਾਨਾਂ ਨੇ ਜਗਬਾਣੀ ਪ੍ਰਿੰਟਿੰਗ ਪ੍ਰੈਸ ਵੱਲੋਂ ਅਤੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਸੀ, ਸਾਰਿਆਂ ਨੇ ਵੱਧ ਤੋਂ ਵੱਧ ਯੋਗਦਾਨ ਦਿੱਤਾ ਅਤੇ ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕੀਤੀ ਹੈ ਤੇ ਸਾਰੇ ਨੌਜਵਾਨ ਸੇਵਾ ਕਰ ਰਹੇ ਨੇ, ਭੈਣਾਂ ਸੇਵਾ ਕਰ ਰਹੀਆਂ ਨੇ, ਬੀਬੀਆਂ ਨੇ ਕੀਰਤਨ ਕੀਤਾ ਹੈ, ਭੈਣਾਂ ਨੇ ਕੀਰਤਨ ਕੀਤਾ ਹੈ, ਛੋਟੇ ਛੋਟੇ ਬੱਚਿਆਂ ਨੇ ਕੀਰਤਨ ਕੀਤਾ ਹੈ ਅਤੇ ਸਾਰਿਆਂ ਨੇ ਪ੍ਰਭਾਤ ਫੇਰੀਆਂ ਵਿੱਚ ਵੀ ਯੋਗਦਾਨ ਦਿੱਤਾ ਹੈ ਅਤੇ ਅੱਜ ਵੀ ਕਰ ਰਹੇ ਨੇ ਤੇ ਲਗਾਤਾਰ ਇਸ ਮੰਦਰ ਦੀ ਤਰੱਕੀ ਦਿਨੋਂ ਦਿਨ ਹੋਈ ਜਾ ਰਹੀ ਹੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਪੂਰੇ ਮਹੱਲੇ 'ਤੇ। ਜਿਹੜੇ ਲੋਕ ਗਰੀਬ ਸੀ, ਅੱਜ ਉਹ ਬਹੁਤ ਉੱਚੇ ਉੱਠੀ ਜਾ ਰਹੇ ਨੇ। ਕਿਸ ਦੀ ਕਿਰਪਾ ਨਾਲ? ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਕਿਰਪਾ ਨਾਲ, ਕਿਉਂਕਿ ਉਹਨਾਂ ਨੇ ਜਿਵੇਂ ਇਹ ਸੇਵਾ ਕਰ ਰਹੇ ਨੇ, ਉਵੇਂ ਉਵੇਂ ਤਰੱਕੀਆਂ ਕਰੀ ਜਾ ਰਹੇ ਨੇ। ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਦੇਵੇ। ਇਹੀ ਅਰਦਾਸ ਅਸੀਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਅੱਗੇ ਕਰਦੇ ਹਾਂ ਕਿ ਸਾਡਾ ਨਗਰ ਕੀਰਤਨ ਦਾ ਅਗਲਾ ਹੈ, ਉਹ ਹੁਣ ਕੇ ਅਸੀਂ ਟਰਾਲੀਆਂ 'ਤੇ ਕੱਢਿਆ, ਅਗਲੀ ਵਾਰ ਰੱਥਾਂ 'ਤੇ ਕੱਢੀਏ ਅਤੇ ਆਪਣਾ ਜਿਹੜਾ ਇਹ ਸਹਿਯੋਗ ਸਾਰੇ ਸਮਾਜ ਦੇ ਨਾਲ, ਸਾਰੇ ਭਾਈਚਾਰੇ ਦੇ ਨਾਲ, ਅਸੀਂ ਸਾਰਿਆਂ ਹੀ ਧਰਮਾਂ ਨੂੰ ਇੱਕ ਕਰਕੇ ਚੱਲਣ ਵਾਲੇ ਅਸੀਂ ਲੋਕ ਹਾਂ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਕਿਹਾ ਸੀ ਕਿ ਭਾਈ ਸਾਰਿਆਂ ਨੇ ਸਤਸੰਗਤ ਮਿਲ ਰਹੀਐ ਮਾਧੋ ਜੈਸੇ ਮਧਵ ਮਖੀਰਾ, ਕਿ ਸਾਰੇ ਧਰਮ ਇੱਕ ਹੋ ਜਾਣਗੇ, ਸਾਰਿਆਂ ਵਿੱਚ ਪ੍ਰੇਮ ਹੋ ਜਾਵੇਗਾ ਤੇ ਇੱਥੇ ਊਚ ਨੀਚ ਖਤਮ ਹੋ ਜਾਵੇਗੀ ਅਤੇ ਸਾਰਿਆਂ ਵਿੱਚ ਹੀ ਭਾਈ ਇੱਕੋ ਰੂਪ, ਇੱਕੋ ਹੀ ਰੱਬ ਆ ਜਾਵੇਗਾ ਤੇ ਸਾਰੇ ਇੱਕੋ ਹੀ ਪਰਮਾਤਮਾ ਨੂੰ ਪੂਜਣਗੇ। ਤੇ ਇਹੀ ਭਾਈ ਸਾਧ ਸੰਗਤ ਜੀ ਅਸੀਂ ਚਾਹੁੰਦੇ ਹਾਂ ਕਿ ਸਾਰੇ ਇੱਕ ਹੋ ਜਾਣ, ਸਾਰਿਆਂ ਵਿੱਚ ਇੱਕ ਹੀ ਪ੍ਰੇਮ ਹੋਵੇ ਤੇ ਸਾਰੇ ਰਲ ਮਿਲ ਕੇ ਹਰ ਧਰਮ ਦੇ ਹਰ ਪ੍ਰੋਗਰਾਮ ਨੂੰ ਵਧੀਆ ਖੁਸ਼ੀ ਨਾਲ ਮਨਾਉਣ। ਇਹੀ ਅਰਦਾਸ ਬੇਨਤੀ ਹੈ। ਜੋ ਬੋਲੇ ਸੋ ਨਿਰਭਉ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ।
ਸਮੂਹ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ 1 ਫਰਵਰੀ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਨਗਰ ਕੀਰਤਨ ਬੜੀ ਸ਼ਾਨੋ ਸ਼ੌਕਤ ਨਾਲ ਪ੍ਰੇਮ ਨਗਰ ਕੋਟਕਪੂਰੇ ਤੋਂ ਰਵਾਨਾ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਕੱਲ ਸ਼ਾਮ 7 ਵਜੇ ਸਮਾਪਤ ਹੋਇਆ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵੱਲੋਂ ਚਲਾਏ ਹੋਏ ਲੰਗਰ ਦੀ ਪ੍ਰਥਾ ਜਿਹੜੀ ਹੈ ਉਹ ਚੱਲ ਰਹੀ ਹੈ। ਉਹਨਾਂ ਦੇ ਭੰਡਾਰੇ ਅਟੁੱਟ ਵਰਤ ਰਹੇ ਹੈ। ਉਹਨਾਂ ਦੀ ਕਿਰਪਾ ਸਦਕਾ ਅੱਜ ਇੰਨੀ ਸ਼ਰਧਾ ਬਣੀ ਹੋਈ ਹੈ ਲੋਕ ਆਪਣੇ ਸਾਰੇ ਭੈਣਾਂ ਦੇ ਵਿੱਚ, ਵੀਰਾਂ ਦੇ ਵਿੱਚ, ਭਰਾਵਾਂ ਦੇ ਵਿੱਚ ਵੀ ਬੜੇ ਉਤਸ਼ਾਹ ਨਾਲ ਸੰਗਤ ਲੱਗੀ ਹੋਈ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਦਿਹਾੜਾ ਮਨਾਉਣ ਲੱਗੇ। ਔਰ ਅਸੀਂ ਤਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਬਈ ਮਹਾਰਾਜ ਸਭ ਨੂੰ ਤਰੱਕੀਆਂ ਬਖਸ਼ਿਓ, ਸਭ ਤੇ ਮਿਹਰ ਭਰਿਆ ਹੱਥ ਰੱਖਿਓ, ਸਭ ਨੂੰ ਤਰੱਕੀਆਂ ਦਿਓ।